ਜੋਨਰਾ ਹਟ ਜਾਓ ਜੀ ਕੋਈ ਪ੍ਰੋਬਲਮ ਕੋਈ ਕਿਸੇ ਮਰੇ ਮੈਂ ਬੋਲਦਾ ਸੀ ਕੋਈ ਕੰਨੀ ਬੋਲਦਾ ਕੋਈ ਨਾ ਮੌਰਾ ਤੇ ਬੋਲਦਾ ਨਹੀਂ ਪਤਾ ਨਹੀਂ ਮੈਨੂੰ ਸੋਨੂ ਮੈਂ ਸਮਾਲ ਵਿੱਚ ਸਰਕਾਰ ਦਾ ਮਗਰਦਦਾ ਮੇਰਾ ਨਾਮ ਮਕਬੂਲ ਅਹਿਮਦ ਹੈ ਮੈਂ ਇੱਕ ਸਮਾਜ ਸੇਵਕ ਹੈ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਮੈਂ ਹੈਲਪ ਕਰਦਾ ਹੈ ਸਪੈਸ਼ਲੀ ਆ ਜਿਹੜੇ ਪਾਕ ਬਰਾਇਡਸ ਆ ਆ ਕਿਸੇ ਕਾਫੀ ਬਰੀਕੀ ਤੋਂ ਨਜ਼ਦੀਕੀ ਤੋਂ ਜਾਣਦਾ ਹੈ ਸੋਨੂ ਮਸੀਦਾ ਵਿਆਹ ਜਿਹੜਾ ਨਾ ਲਾਸਟ ਸੀ ਤੇ ਇਹਨਾਂ ਨੇ ਆਂਦੇ ਸਾਰੀ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਹੈ ਇਹਦਾ ਆਈਸੀ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਾਰੀ ਗੱਲ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋ ਜਾਂਦੇ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਇਹ ਕੇਸਿਸ ਦੇਖਿਆ ਘਟੋਂ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਵਗੈਰਾ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸੜਕ ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾ ਦਿੱਤੇ ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਨਾਵ ਵਧਿਆ ਤੇ ਵੀਜ਼ਾ ਜਿਹੜੇ ਖਤਮ ਕਿਤੇ ਤੇ ਭਾਰਤ ਸਰਕਾਰ ਨੇ ਅਮੀ ਇਹਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਫਸੇ ਰੱਦ ਕਰਤੇ ਸਿਰਫ ਐਲਟੀਵੀਜ਼ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਹਵਨ ਰਹਿਣਗੇ ਉਹ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਕਿ ਜਿਹੜੇ ਐਲਟੀਵੀ ਐਗਜ਼ਿਸਟੈਂਸ ਹੈ ਉਹ ਅਲਾਉਡ ਇਥੇ ਸਟੇ ਕਸਿੰਦੇ ਨੇ ਫਿਰ ਇਹ ਖੋਰ ਉਹਦੇ ਚੇ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਅਲਾਉਡ ਉਹਦੇ ਚ ਲਿਖਿਆ ਯੈਸ ਅਲਾਉਡ ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਹੈ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਨੂੰ ਕਿ ਜਿਹੜਾ ਐਲਟੀਵੀ ਨਿਊ ਅਲਾਉਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚ ਆਉਂਦੇ ਹੋਣ ਕਿਉਂਕਿ ਉਹਦੇ ਚ ਲਿਖਿਆ ਹੋਇਆ ਵੀ ਹੈ ਕਿ ਇਹਨਾਂ ਦੇ ਵਾਸਤੇ ਦੇਖਣ ਦੀ ਕੋਈ ਟਾਈਮ ਫਰੇਮ ਨਹੀਂ ਹੈ ਜੇ ਤੁਹਾਡੀ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ ਕੋਈ ਅਫਸਰ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ ਹਾਂਜੀ ਮੇਰੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹ ਤਾਂ ਕਲੀਅਰ ਫੰਡ ਹੈ ਕਿ ਜੇ ਤੇ ਇਹਨਾਂ ਦਾ الٹی وی ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਾ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਫਨਾ ਸਾਡਾ ਦੇਸ਼ ਛੱਡਣਾ ਪੈਣਾ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਇਹ ਕੋਈ ਸਬੂਤ ਲਾ ਦਿੰਦੇ ਕਿ ਇਹਨਾਂ ਦਾ الٹی وی ਅਪਰੂਵਡ ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਵੇਰਾ ਸੀ ਜਿਹੜਾ ਨਹੀਂ ਜਾਂਦਾਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਾਣਾ ਪਏਗਾ ਉਹ ਇਹਨਾਂ ਨੂੰ ਕਿ ਇਹ ਪੰਜਾਬ ਫਿਰਨਾ ਪੈਣਾ ਜਾਂ ਤਾਂ ਜਾਂ ਇੱਥੇ ਰਹਿਣ ਦਾ ਕੋਈ ਦੇਖੋ ਇਹ 7 ਮਹੀਨੇ ਦੀ ਇਸ ਟਾਈਮ પ્રેਗਨੈਂਟ ਹੈ ਐਸਐਸਪੀ ਸਾਹਮਣੇ ਕਿ ਸੜੀ ਵੀ ਸੈਂਪਟੀ ਹੈ ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੌਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀ ਵੀ ਅਪਰੂਵ ਨਹੀਂ ਹੁੰਦੇ ਉਹਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਓਨ ਦਾ ਨੋ ਆਬਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ اسپੈਸਟ ਦੇ ਦੇ ਕੇ ਜਾਓ ਤੇ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਤ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰੀ ਦੇ ਦਾ ਆ ਕੇ ਇਹਦੇ ਵਾਸਤੇ ਫਰੀ ਤੌਰ ਤੇ ਮਿਨਿਸਟਰ ਆਫ ਪਰਸਨਲ ਅਫੇਅਰਸ نوਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਐਲਟੀਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟਾਗਰੀ ਚ ਨਾ ਪੈ ਰਿਹਾ ਦੂਸਰਾ ਇਹ ਕਿ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਹੈ ਹੁੰਦਾ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਇਹ ਦੇਖਿਆ ਕਈ ਨੂੰ 1 ਇਅਰ ਟੂ ਇਅਰ ਮਿਲਦਾ ਹੈ ਪਰ ਕਈਆਂ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤਾਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਵੀ ਕਰ ਜਾਂਦਾ ਹੈ ਤੇ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਉਹ ਰਹਿ ਸਕਦੇ ہیں ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੀਰੀਫਾਈ ਹੋ ਜ਼ਰੂਰ ਕਰਨ ਅੱਜ ਇਹ ਮੈਂ ਦੱਸਦਾ ਕਿ ਐਲਟੀਵੀ ਅਪਰੂਵਡ ਪਿੱਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ ਇਹ ਕਹਿੰਦੀ ਹੈ ਕਿ ਅੱਜ आई है दा वो गया। वीजा एक महीने बाद सोनू मसी के डैड की डैथ हो गई थ मम्मी ए बीमार ने तो हम इस मामले से बुद्धि चाहिए इस केसिस फौरी तौर पर मेरी जेडे विदेश मंत्री उन्होंने गृहमंत्री तो अपील है ਇਹ ਫਰੀਦੌਰ ਤੇ ਆ ਇਹਨਾਂ ਦੀ ਜਿਹੜਾ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕੇ ਨੇ ਮੇਰਾ ਨਾਮ ਮਾਰੀਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕਟਿੰਗ ਮਤੋਂ ਕਿਦਾ ਹੋਇਆ ਤੁਹਾਡਾ ਕੀ ਨਿਕਲ ਹੁੰਦਾ ਤੁਹਾਡੇ ਕਦਾਰੇ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ 3 ਸਾਲ ਸਾਈਨ ਦੇ ਚੱਕਰ ਵਿੱਚ ਜੜੇ ਸੀ ਤੇ ਹੁਣ ਮੈਂ ਇੱਥੇ ਫੇ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਫਿਰ ਹੁਣ ਮੁਲਕੀ ਮੁਸ਼ਕਲ ਆਈ ਹੁਣ ਮੈਂ ਆ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ ਕੋਮਿਆਸੀ ਪੁਲਿਸ ਆਫੀਸਰ ਤੁਸੀਂ ਕੀ ਕਹਿੰਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸਰਾਲ 'ਲੀ ਕੀ ਲੱਗਦਾ ਹੈ ਕਿਉਂ ਤੁਹਾਨੂੰ ਵਾਪਸ ਜਿਹੜਾ ਉਹ ਭੇਜ ਰਹੇ ਨੇ ਤੁਹਾਨੂੰ ਕਿਹਾ ਕਿ ਕੋਈ ਪੁਲਿਸ ਆਫਸਰ ਨੇ ਦੱਸਿਆ ਕੋਈ ਗੱਲ ਬਾਤ ਹੋਈ ਤਾਂ ਨਹੀਂ ਉਹਨਾਂ ਨੇ ਕੀ ਬੋਲਿਆ ਤੁਹਾਨੂੰ ਮੈਨਾਂ ਨਹੀਂ ਹੋਈ ਤੁਸੀਂ ਕੀ ਚਾਹੁੰਦੇ ਹੋ ਮੈਂ ਇੱਥੇ ਰਹਿਣਾ ਚਾਹੁੰਦੀ ਆ ਆਪਣੇ ਸਸਰਾਲ ਵਿੱਚ ਤੁਸੀਂ ਇਹ ਪਤਾ ਕਿ ਪ੍ਰੈਗਨੈਂਟ ਹੋ ਤੇ ਪਰਚਨ ਕੀਤਾ ਹਾਂਜੀ ਮੈਂ ਪ੍ਰੈਗਨੈਂਟ ਆ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਤੁਸੀਂ ਇਹ ਪੀਅ ਕਰੋ ਸਰਕਾਰ ਕਹਿੰਦੀ ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ ਆਪਣੇ ਥੋੜੀ ਨੇ ਮੇਰਾ ਨਾਮ ਜੋ ਸੋਨੂੰ ਸੀ ਪਿੰਡ ਸਠਿਆਲੇ ਜ਼ਿਲ੍ਹਾ ਕਰਤਾਰਪੁਰ ਤੋਂ ਮੇਰੇ ਸੇ ਸਾਲ ਲਵ ਸਟੋਰੀ ਨੂੰ ਚੱਲਦੇ ਨੂੰ ਹੋ ਗਿਆ ਸੀ ਇਹਦੇ ਦੇ ਵਿੱਚ ਮੈਂ ਕਿਸੇ ਵੀਜ਼ਾ ਵਿਜੇਦਲੀ ਬਹੁਤ ਜ਼ਿਆਦਾ ਮੈਂ ਮਤਲਬ ਕਿ ਸਟ੍ਰਗਲ ਕੀਤਾ ਆਪਣੇ ਜਿੰਨੇ ਵੀ ਹਲਕੇ ਦੇ ਵਿੱਚ ਮੇਰੇ ਕੈਜ਼ਟਰ ਆਫਿਸਰ ਹੀ ਉਹਨਾਂ ਦੇ ਕੋਲ ਉਹ ਸਪੌਂਸਰ ਲੈਟਰ ਟੈਸਟਡ ਕਰਵਾਉਣ ਦੇ ਲਈ ਵੀਜ਼ਾ ਯਾਨੀ ਕਿ ਨਾਲ ਦੀ ਨੂੰ ਇੱਥੇ ਇੰਡੀਆ ਦੇ ਵਿੱਚ ਬੁਲਾਉਣ ਦੇ ਲਈ ਮੈਂ 3 ਸਾਲ ਧੱਕੇ ਪਹਿਲਾਂ ਖਾਦੇ ਮਕੂਆ ਤੋਂ ਇੱਥੇ ਆਣ ਕੇ 3 ਸਾਲ ਦਰਦ ਦਰ ਤੇ ਧੋਖਰਾ ਖਾਦੀਆਂ ਫਿਰ ਜਾ ਕੇ 3 ਸਾਲ ਬਾਅਦ ਮੇਰੇ ਜਣੇ ਕਿ ਸਪான்ਸਰ ਲੈਟਰ ਟੈਸਟਰ ਹੋਇਆ ਅਫਸਰ ਨੇ ਕਿਹਾ ਗੈਸਟ ਅਫਸਰ ਨੇ ਤੇ ਉਸ ਤੋਂ ਬਾਅਦ ਇਹਨਾਂ ਦਾ ਮਤਲਬ ਕਿ মিডিਆ ਰਾਈ ਵੀ ਮੈਂ ਮਤਲਬ ਕਿ ਪਹਿਲਾਂ ਵੀ ਇਹ ਅਪੀਲ ਕੀਤੀ ਸੀ ਪੂਰੇ ਮਤਲਬ ਕਿ ਅੱਜ ਤੱਕ ਚੰਨ ਤੇ ਵੀ ਨਿਊਜ਼ ਹੈ ਗਈਆਂ ਸਾਰੇ মিডিਆ ਦੇ ਵਿੱਚ ਨਿਊਜ਼ ਚੈਨਲ ਮੇਰੇ ਮਤਲਬ ਕਿ ਮੈਰਿਜ ਬਾਰੇ ਵਿਜੇ ਅਪੀਲ ਕੀਤੀ ਤੇ ਫਿਰ ਜਾ ਕੇ ਵੀਜ਼ਾ ਲਗਿਆ ਸੀ ਤੇ ਵੀਜ਼ਾ ਤੋਂ ਬਾਅਦ ਮੇਰੀ ਵਾਈਫ ਇੱਥੇ ਆਈ ਉਸ ਤੋਂ ਬਾਅਦ ਜਣੇ ਕਿ ਮੈਂ ਐਸਪੀ ਡਾਕਟਰ ਸਰੂਨ ਦੇ ਦਫਤਰ ਤੇ ਐਂਟਰੀ ਕੀਤੀ ਉਹਨਾਂ ਨੇ ਉਹਨਾਂ ਨੇ ਪਰਮੈਂਟ ਵੀ ਇੱਥੇ ਰਿਹਾਇਸ਼ਤਾ ਦਿੱਤਾ ਸੀ ਉਹਦੇ ਤੋਂ ਬਾਅਦ ਮਨਜ਼ੂਰੀ ਤੋਂ ਬਲੈਂਡ ਤੋਂ ਬਾਅਦ ਐਸੀ ਵਿਆਹ ਸੀ ਪਿੰਡ ਸਠਿਆੜੀ ਟੈਂਕੀ ਦੇ ਵਿੱਚ ਹੀ ਆਪਣੇ ਲਾਗੇ ਚਰਚ ਦੇ ਵਿੱਚ ਸਾਰੇ ਮਤਲਬੀ ਸ਼ਾਗਨ ਵਿਆਹਰ ਦੇ ਨਾਲ ਵਿਆਹ ਕੀਤਾ ਸੀ ਉਹਦੇ ਤੋਂ ਬਾਅਦ ਛੋ ਵਾਈਫ ਨੇ ਉਪਰਾਹ ਦੀ ਕਿਰਪਾ ਦੇ ਨਾਲ ਵਾਈਫ ਪ੍ਰੈਗਨੈਂਟ ਟੈਸਟ ਤੇ ਅਚਾਨਕ ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਹੈ ਮੇਰਾ ਮੈਨੋ ਹੋ ਗਿਆ ਵਿਆਹ ਨੂੰ 8-9 ਮਹੀਨੇ ਹੋ ਗਏ ਜੇ 9 ਮਹੀਨੇ ਤੋਂ 9 ਮਹੀਨੇ ਤੋਂ ਬਾਅਦ ਮੈਂ ਵੀਜ਼ਾ ਉਸੇ ਟਾਈਮ ਹੀ ਵਿਆਹ ਵਾਲੇ ਦਿਨ ਨਹੀਂ ਅਗਲੇ ਦਿਨ ਮੈਂ ਵੀਜ਼ਾ ਪੜਾਈ ਕਰਵਾਤਾ ਜਾਨੀ ਕਿ ਹਫਤੇ ਤੇ ਵਿਆਹ ਤੋਂ ਪਹਿਲਾਂ ਹੀ ਸ਼ਾਇਦ ਜਦੋਂ ਵਿਆਹ ਹੋਇਆ ਹੈਗਾ ਕਿੰਨੀਆਂ ਤੋਂ ਮੁਸ਼ਕਲਾਂ ਜੀਆਂ ਸਾਹਮਣੇ ਆਈਆਂ ਸੀ ਕਿੰਨਾ ਔਖਾ ਹੋਇਆ ਹੈ ਮੈਂ ਮੇਰੇ ਸਾਰੇ ਪੈਂਡਰੋਂ ਜਾਣੇ ਕੀ ਪਤਾ ਹੈ ਮੈਂ ਕਿਥੇ-ਕਿਥੇ ਜਾਣੇ ਕਿ ਅਫਸਰਾਂ ਕੋਲ ਲੱਗ ਲੱਗੇ ਜਿੰਨੇ ਵੀ ਗੈਸਟਡ ਅਫਸਰ ਡਾਕਟਰ ਜਾਣੇਗਾ ਜਿੰਨੇ ਵੀ ਗੈਸਟ ਆਫਿਸ ਸਾਰਿਆਂ ਕੋਲ ਮੈਂ ਧੱਕੇ ਖਾਂਦਾ ਰਿਹਾ ਸੀ ਸਪான்ਸਰ ਲੈਟਰ ਟੈਸਟਡ ਕਰਾਉਣ ਤੇ ਕੋਈ ਵੀ ਨਹੀਂ ਕਰਦਾ ਹੈ ਹੁਣ ਕੀ ਪ੍ਰੋਬਲਮ ਆਈ ਹੈ ਹੁਣ ਪ੍ਰੋਬਲਮ ਇਹ ਆਈ ਹੈ ਕਿ ਮੈਂ ਵੀਜ਼ਾ ਅਪਲਾਈ ਕੀਤਾ ਹੁਣ ਮੇਰਾ ਕਿਕਸ ਹੋ ਗਿਆ ਮੈਂ 9 ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ ਮੈਂ ਤਾਂ ਆਪਣੇ ਲੋਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ ਜੋ ਵੀ ਕੁਝ ਪ੍ਰੂਫ ਮੰਗੇ ਮੈਂ ਸਾਰੇ